ਮੀਡੀਆ ਕਹਿ ਰਿਹਾ ਕੋਈ ਦੋ ਸ਼ਬਦ ਬੋਲ ਦਿਓ, ਪਰ ਇੱਕ ਮੌਕਾ ਆਉਂਦਾ ਜਦੋਂ ਸ਼ਬਦ ਮੁੱਕ ਜਾਂਦੇ ਨੇ। ਉਦਾਂ ਅਸੀਂ ਸ਼ਬਦਾਂ ਦਾ ਕੰਮ ਹੀ ਕਰਦੇ ਹਾਂ, ਬੋਲਣ ਦਾ ਕੰਮ ਹੀ ਕਰੀਦਾ, ਪਰ ਜਦੋਂ ਕੋਈ ਐਸੀ ਮੋਮੈਂਟ ਹੁੰਦੀ ਹੈ, ਕੋਈ ਐਸਾ ਵਕਤ ਹੁੰਦਾ। ਹੁਣ ਭੱਲਾ ਸਾਹਿਬ ਦਾ ਅੱਜ ਅੰਤਮ ਅਰਦਾਸ ਕਰਕੇ ਆਏ ਹਾਂ, ਉਸ ਤੋਂ ਬਾਅਦ ਕੀ ਬੋਲਣ ਜੋਗਾ ਰਹਿ ਗਿਆ ਸਾਡੇ ਕੋਲ? ਮੈਂ ਅੰਦਰ ਵੀ ਉਹੀ ਬੇਨਤੀ ਕੀਤੀ ਸੀ ਕਿ ਸਾਡਾ ਉਹ ਸਿਤਾਰਾ ਚਲਾ ਗਿਆ, ਪਰ ਉਹ ਲਾਈਫ ਟਾਈਮ ਤਾਰਾ ਬਣ ਕੇ ਅੰਬਰਾਂ ਤੇ ਚਮਕੇਗਾ। ਅਸੀਂ ਹੁਣ ਉਹਨਾਂ ਨੂੰ ਉੱਥੇ ਦੇਖਿਆ ਕਰਾਂਗੇ ਭੱਲਾ ਸਾਹਿਬ ਨੂੰ। ਤੇ ਜਿਸ ਤਰ੍ਹਾਂ ਮੈਂ ਪਹਿਲੋਂ ਵੀ ਕਿਹਾ ਸੀ ਕਿ ਗੁਰਦਾਸ ਭਾਜੀ ਦੀਆਂ ਲਾਈਨਾਂ ਨੇ ਕਿ ਖੁੱਲੀ ਅੱਖ ਤੋਂ ਸਭ ਖੁਮਾਰੀ ਉਤਰ ਗਈ, ਬੈਠੀ ਸੀ ਜੋ ਨਾਲ ਸਵਾਰੀ ਉਤਰ ਗਈ। ਉਸ ਤਰ੍ਹਾਂ ਦਾ ਝਟਕਾ, ਉਸ ਤਰ੍ਹਾਂ ਦਾ ਸ਼ੌਕ ਲੱਗਿਆ ਵੀ ਜਿਵੇਂ ਨਾਲ ਦਾ ਕੋਈ ਬੈਠਾ ਸੰਗੀ ਸਾਥੀ ਪਿਆਰਾ ਪਤਾ ਨਹੀਂ ਕਿੱਥੇ ਉਤਰ ਗਿਆ, ਪਤਾ ਹੀ ਨਹੀਂ ਲੱਗਾ ਕਿੱਥੇ ਚਲਾ ਗਿਆ। ਸੋ ਅਰਦਾਸ ਕਰਨ ਆਇਆ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਪ੍ਰਮਾਤਮਾ ਵਿਛੜੀ ਰੂਹ ਨੂੰ, ਉਸ ਨੇਕ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਉਹਨਾਂ ਕੋਲੋਂ ਉਹੋ ਜਿਹੇ ਕਾਰਜ ਕਰਾਉਣ, ਜਿਸ ਸੰਸਾਰ 'ਚ ਵੀ ਹੋਣ ਉਸ ਸੰਸਾਰ ਨੂੰ ਉਹ ਖੁਸ਼ ਕਰਦੇ ਰਹਿਣ। ਜੋ ਉਹਨਾਂ ਦਾ ਇੱਥੇ ਫਰਜ਼ ਸੀ ਉਹਨਾਂ ਨੇ ਅਦਾ ਕੀਤਾ। ਅੱਗੇ ਪਤਾ ਨਹੀਂ ਕਿਹੜੀ ਦੁਨੀਆ ਕਿੱਥੇ ਕੀ ਹੈ, ਮੈਨੂੰ ਪਤਾ ਨਹੀਂ ਉਹਦਾ, ਪਰ ਜਿੱਥੇ ਵੀ ਹੋਣ ਵਾਹਿਗੁਰੂ ਉਹਨਾਂ ਨੂੰ, ਦੁਨੀਆ ਨੂੰ ਇਸੇ ਤਰ੍ਹਾਂ ਖੁਸ਼ ਕਰਨ ਤੇ ਲਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਕਹਿ ਰਿਹਾ ਕੋਈ ਦੋ ਸ਼ਬਦ ਬੋਲ ਦਿਓ, ਪਰ ਇੱਕ ਮੌਕਾ ਆਉਂਦਾ ਜਦੋਂ ਸ਼ਬਦ ਮੁੱਕ ਜਾਂਦੇ ਨੇ। ਉਦਾਂ ਅਸੀਂ ਸ਼ਬਦਾਂ ਦਾ ਕੰਮ ਹੀ ਕਰਦੇ ਹਾਂ, ਬੋਲਣ ਦਾ ਕੰਮ ਹੀ ਕਰੀਦਾ, ਪਰ ਜਦੋਂ ਕੋਈ ਐਸੀ ਮੋਮੈਂਟ ਹੁੰਦੀ ਹੈ, ਕੋਈ ਐਸਾ ਵਕਤ ਹੁੰਦਾ। ਹੁਣ ਭੱਲਾ ਸਾਹਿਬ ਦਾ ਅੱਜ ਅੰਤਮ ਅਰਦਾਸ ਕਰਕੇ ਆਏ ਹਾਂ, ਉਸ ਤੋਂ ਬਾਅਦ ਕੀ ਬੋਲਣ ਜੋਗਾ ਰਹਿ ਗਿਆ ਸਾਡੇ ਕੋਲ? ਮੈਂ ਅੰਦਰ ਵੀ ਉਹੀ ਬੇਨਤੀ ਕੀਤੀ ਸੀ ਕਿ ਸਾਡਾ ਉਹ ਸਿਤਾਰਾ ਚਲਾ ਗਿਆ, ਪਰ ਉਹ ਲਾਈਫ ਟਾਈਮ ਤਾਰਾ ਬਣ ਕੇ ਅੰਬਰਾਂ ਤੇ ਚਮਕੇਗਾ। ਅਸੀਂ ਹੁਣ ਉਹਨਾਂ ਨੂੰ ਉੱਥੇ ਦੇਖਿਆ ਕਰਾਂਗੇ ਭੱਲਾ ਸਾਹਿਬ ਨੂੰ। ਤੇ ਜਿਸ ਤਰ੍ਹਾਂ ਮੈਂ ਪਹਿਲੋਂ ਵੀ ਕਿਹਾ ਸੀ ਕਿ ਗੁਰਦਾਸ ਭਾਜੀ ਦੀਆਂ ਲਾਈਨਾਂ ਨੇ ਕਿ ਖੁੱਲੀ ਅੱਖ ਤੋਂ ਸਭ ਖੁਮਾਰੀ ਉਤਰ ਗਈ, ਬੈਠੀ ਸੀ ਜੋ ਨਾਲ ਸਵਾਰੀ ਉਤਰ ਗਈ। ਉਸ ਤਰ੍ਹਾਂ ਦਾ ਝਟਕਾ, ਉਸ ਤਰ੍ਹਾਂ ਦਾ ਸ਼ੌਕ ਲੱਗਿਆ ਵੀ ਜਿਵੇਂ ਨਾਲ ਦਾ ਕੋਈ ਬੈਠਾ ਸੰਗੀ ਸਾਥੀ ਪਿਆਰਾ ਪਤਾ ਨਹੀਂ ਕਿੱਥੇ ਉਤਰ ਗਿਆ, ਪਤਾ ਹੀ ਨਹੀਂ ਲੱਗਾ ਕਿੱਥੇ ਚਲਾ ਗਿਆ। ਸੋ ਅਰਦਾਸ ਕਰਨ ਆਇਆ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਪ੍ਰਮਾਤਮਾ ਵਿਛੜੀ ਰੂਹ ਨੂੰ, ਉਸ ਨੇਕ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਉਹਨਾਂ ਕੋਲੋਂ ਉਹੋ ਜਿਹੇ ਕਾਰਜ ਕਰਾਉਣ, ਜਿਸ ਸੰਸਾਰ 'ਚ ਵੀ ਹੋਣ ਉਸ ਸੰਸਾਰ ਨੂੰ ਉਹ ਖੁਸ਼ ਕਰਦੇ ਰਹਿਣ। ਜੋ ਉਹਨਾਂ ਦਾ ਇੱਥੇ ਫਰਜ਼ ਸੀ ਉਹਨਾਂ ਨੇ ਅਦਾ ਕੀਤਾ। ਅੱਗੇ ਪਤਾ ਨਹੀਂ ਕਿਹੜੀ ਦੁਨੀਆ ਕਿੱਥੇ ਕੀ ਹੈ, ਮੈਨੂੰ ਪਤਾ ਨਹੀਂ ਉਹਦਾ, ਪਰ ਜਿੱਥੇ ਵੀ ਹੋਣ ਵਾਹਿਗੁਰੂ ਉਹਨਾਂ ਨੂੰ, ਦੁਨੀਆ ਨੂੰ ਇਸੇ ਤਰ੍ਹਾਂ ਖੁਸ਼ ਕਰਨ ਤੇ ਲਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।